ਲਓ ਜੀ, ਬੇਦੀ ਸਾਹਿਬ ਨੇ ਨਾਰੀ ਖੋਖਰ ਬਈ ਆਹ ਬੂਟੇ ਲਾਉਣ ਲੱਗੇ ਜੀ। ਫੋਨ ਇਹਨਾਂ ਸਵੇਰੇ ਕੀਤਾ ਸੀ ਤੇ ਸਵੇਰੇ ਮੈਨੂੰ ਜਲਦੀ ਸੀ, ਮੈਂ ਉਹ ਲੰਘ ਗਿਆ ਸੀ ਜਲਦੀ ਜਲਦੀ। ਤੇ ਹੁਣ ਇਹਨਾਂ ਨੂੰ ਬੂਟਿਆ ਬੱਠਲ ਭਰ ਕੇ ਲੈ ਗਏ, 8-10 ਹੈਗੇ ਜੀ। ਤੇ ਲਾਓ ਤੁਸੀਂ ਵੀ। ਉਹ ਲੈ ਗਿਆ ਘਰੇ, ਬੱਠਲ ਲੈ ਗਿਆ ਨਾਲ ਹੀ। ਤੁਸੀਂ ਫੋਨ ਕਰੋ, ਬੂਟੇ ਲਾਓ, ਸਾਹ ਸੌਖਾ ਲਓ। ਜਿਵੇਂ ਕਹਿੰਦੇ ਨੇ, ਇੱਕ ਰੁੱਖ 100 ਸੁੱਖ। ਅੱਗੇ ਲੋਕ ਕਹਿੰਦੇ ਨੇ, ਇੱਕ ਚੁੱਪ 100 ਸੁੱਖ ਹੋਣਾ ਹੈ, ਇੱਕ ਰੁੱਖ ਲਾਓ, 100 ਸੁੱਖ ਲਓ। ਇੰਨੇ ਫਾਇਦੇ ਨੇ ਉਹਦੇ। ਤੇ ਵੱਧ ਤੋਂ ਵੱਧ ਰੁੱਖ ਲਾਓ, ਛਾਂ ਦੇ, ਫਲਾਂ ਦੇ। ਠੀਕ ਹੈ ਜੀ, ਬੜੀ ਮਿਹਰਬਾਨੀ। ਬਸ ਫੋਨ ਕਰੋ, ਬੂਟਾ ਤੁਹਾਡੇ ਘਰੇ ਆ ਜਾਏਗਾ। ਆਇਆ ਬੇਦੀ ਸਾਹਿਬ, ਆਇਆ, ਆਇਆ ਜਲਦੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਕਰੋ ਯਾਰ, ਕਈਆਂ ਨੂੰ ਪਤਾ ਲੱਗੇ, ਕਈਆਂ ਨੂੰ ਨਹੀਂ ਪਤਾ ਹੈਗਾ। ਤੇ ਫੋਨ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਵੀ ਕਰੋ। ਤੇ ਆਹ ਨਾਲ ਹੀ ਟੌਫੀਆਂ ਮਿਲਣਗੀਆਂ ਬੱਚੇ ਨੂੰ। ਹਾਂ, ਮੂੰਹ ਮਿੱਠਾ ਕਰੋ ਜੀ। ਲਓ ਜੀ, ਹਾਂ, ਟੌਫੀ ਮਿਲ ਗਈ, ਹੋਰ ਕੀ ਚਾਹੀਦਾ? ਹਾਂ। ਤੁਸੀਂ ਫੋਨ ਕਰੋ, ਬੂਟੇ ਤੁਹਾਡੇ ਘਰੇ ਆ ਜਾਣਗੇ ਤੇ ਲਾਉਣੇ ਤੁਸੀਂ ਨੇ।
ਇਹ ਲਾ ਕੇ ਤੁਹਾਨੂੰ ਵੀਡੀਓ ਪਾ ਦਿਆਂਗਾ ਫਿਰ।
ਹਾਂ, ਹਾਂਜੀ, ਹਾਂਜੀ। ਤੇ ਬਾਈ ਇੱਕ
ਇੱਧਰ ਥਾਂ ਵਾਹਵਾ, ਅਸੀਂ ਉਹ ਨਾ 4 ਕਿੱਲਿਆਂ ਦਾ ਬੰਨ੍ਹ ਜਿਹਾ ਬਣਾਇਆ, ਉਹਦੇ ਸਾਰੇ ਦੀ ਲਾ ਦੇਣੇ।
ਅੱਛਾ, ਵਧੀਆ ਫਿਰ ਕੇ। ਹੋਰ ਚਲੋ ਜੀ, ਲਾ ਲਓ ਫਿਰ, ਹਫ਼ਤੇ ਜਿਵੇਂ ਦੇ ਆਈ ਜਾਣਗੇ, ਆਪਾਂ ਤੁਹਾਨੂੰ ਫੜਾਈ ਜਾਵਾਂਗੇ। ਠੀਕ ਹੈ ਜੀ, ਮਿਹਰਬਾਨੀ।
ਆਜੋ ਚਾਹ ਪੀਏ।
ਬਸ ਮਿਹਰਬਾਨੀ ਬੇਦੀ ਸਾਹਿਬ।
ਮਿਹਰਬਾਨੀ।
ਠੀਕ ਹੈ ਜੀ, ਠੀਕ ਹੈ ਜੀ, ਲਾਓ ਤੁਸੀਂ ਵੀ ਰੁੱਖ। ਮਿਹਰਬਾਨੀ ਜੀ।